P T N twenty-four ਨਾਲ ਜੁੜ ਚੁੱਕੇ ਸਾਰੇ ਰੱਬ ਵਰਗੇ ਸਰੋਤਿਆਂ ਦਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਸੁਖਵਿੰਦਰ ਸਿੰਘ ਚੰਦੀ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਭਖਦੇ ਮੁੱਦੇ। ਪ੍ਰੋਗਰਾਮ ਮੰਡੇ ਟੂ ਫਰਾਈਡੇ ਅੱਠ ਵਜੇ ਤੋਂ ਨੌਂ ਵਜੇ ਤੱਕ ਹੁੰਦਾ ਜੀ। ਇਸ ਦੇ ਵਿੱਚ ਕਾਲ ਕਰਨ ਲਈ ਨੰਬਰ ਨੌਂ ਜ਼ੀਰੋ ਪੰਜ ਅੱਠ ਸੱਤ ਸੱਤ ਸਤਾਈ ਸੱਤਰ। ਲਾਈਵ ਦੇ ਨਾਲ ਨਾਲ ਫੇਸਬੁੱਕ, YouTube ਤੇ ਤੁਸੀਂ ਐਪ ਡਾਊਨਲੋਡ ਕਰਕੇ ਇਸ ਪ੍ਰੋਗਰਾਮ ਦਾ ਆਨੰਦ ਮਾਣ ਸਕਦੇ ਹੋ ਤੇ ਨਾਲ ਲਿਸਨ ਲਾਈਵ ਨੰਬਰਾਂ ਤੇ ਫੋਨ ਡਾਇਲ ਕਰਕੇ ਇਹਨੂੰ ਸੁਣਿਆ ਜਾ ਸਕਦਾ। ਆਪਣੇ ਨਾਲ ਬਠਿੰਡੇ ਸ਼ਹਿਰ ਤੋਂ ਸਰਦਾਰ ਬਖਤੌਰ ਸਿੰਘ ਜੀ ਢਿੱਲੋਂ ਜੁੜ ਚੁੱਕੇ, ਕਰਦੇ ਨਿੱਘਾ ਸਵਾਗਤ ਜੀ। ਢਿੱਲੋਂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸ਼ੁਕਰੀਆ ਜੀ, ਮਿਹਰਬਾਨੀ। ਸਾਰੇ ਸੁਣਨ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਆ ਨਾਲ ਹੀ ਮੈਂ ਦੱਸਣਾ ਚਾਹੁੰਦਾ ਜੀ, ਅੱਜ ਸਵੇਰੇ ਗਿਆਰਾਂ ਕੁ ਵਜੇ ਦੀ ਬਾਰਿਸ਼ ਸ਼ੁਰੂ ਹੋਈ ਹੋਈ ਹੈ ਮੌਂਟਰੀਅਲ ਤੇ ਖਾਸ ਕਰਕੇ ਟੋਰਾਂਟੋ ਤੱਕ ਜਿੱਥੇ ਜਿੱਥੇ ਬਾਰਿਸ਼ ਹੋ ਰਹੀ ਹੈ, ਬਹੁਤ ਹੈਵੀ ਹੈ, ਥੰਡਰਸਟਾਰਮ ਆ ਤੇ ਬੀ ਕੇਅਰਫੁਲ, ਧਿਆਨ ਦੇ ਨਾਲ ਗੱਡੀਆਂ ਚਲਾਓ। ਪਾਣੀ ਬਹੁਤ ਜ਼ਿਆਦਾ ਖੜਾ ਹੋਇਆ, ਪਾਰਕਿੰਗਾਂ ਦੇ ਵਿੱਚ ਵੀ ਪਾਣੀ ਬਹੁਤ ਖੜਾ ਹੋਇਆ ਤੇ ਤੁਸੀਂ ਕਿਤੇ ਜਾਂਦੇ ਹੋ ਤੇ ਬੜੇ ਧਿਆਨ ਦੇ ਨਾਲ ਗੱਡੀ ਚਲਾਓ, ਕਿਤੇ ਸਲਿੱਪ ਕਰ ਸਕਦੀ ਹੈ। ਢਿੱਲੋਂ ਸਾਹਿਬ, ਬੜੇ ਲੰਮੇ ਸਮੇਂ ਤੋਂ, ਪੰਜ ਕੁ ਮਹੀਨੇ ਹੋ ਗਏ ਮੈਨੂੰ ਲੱਗਦਾ, ਜਿਹੜਾ ਸ- ਕਿਸਾਨਾਂ ਨੇ ਮੋਰਚਾ ਲਾਇਆ ਹੋਇਆ ਹਰਿਆਣੇ ਦੇ ਬਾਰਡਰ ਤੇ, ਹਰਿਆਣੇ ਨੇ ਅੰਦਰ ਨਹੀਂ ਵੜਨ ਦਿੱਤਾ, ਉੱਧਰ ਦਿੱਲੀ ਵੀ ਰੋਕਾਂ ਲਾਈਆਂ ਹੋਈਆਂ। ਪਰ ਹੁਣ ਪਤਾ ਨਹੀਂ ਕਿਹਨੇ ਪਟੀਸ਼ਨ ਪਾਈ ਹੈ, ਕਿਸਾਨਾਂ ਨੇ ਵੀ ਨਹੀਂ ਪਾਈ, ਪੰਜਾਬ ਸਰਕਾਰ ਨੇ ਵੀ ਨਹੀਂ ਪਾ- ਪਾਈ, ਸ਼ਾਇਦ ਹਰਿਆਣੇ ਦੇ ਕਿਸੇ ਕਿਹਨੇ ਪਾਈ ਹੈ, ਤੁਹਾਨੂੰ ਪਤਾ ਹੋਣਾ। ਹੁਣ ਕਹਿੰਦੇ ਇੱਕ ਹਫ਼ਤੇ ਦੇ ਵਿੱਚ ਸ਼ੰਭੂ ਬਾਰਡਰ ਖੋਲ੍ਹਿਆ ਜਾਵੇ, ਹਾਈ ਕੋਰਟ ਦੀ ਹਰਿਆਣਾ ਸਰਕਾਰ ਨੂੰ ਹਦਾਇਤ।
ਦੇਖੋ, ਗੱਲ ਇਹ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਇਹ ਫੈਸਲਾ ਬਹੁਤ ਹੀ ਮਹੱਤਵਪੂਰਨ ਔਰ ਬੜਾ ਇਤਿਹਾਸਕ ਹੈ।
ਜੀ।
ਇਤਿਹਾਸਕ ਇਸ ਕਰਕੇ ਕਿ ਜਿਹੜੀਆਂ ਗੱਲਾਂ ਦਾ ਅਸੀਂ ਜ਼ਿਕਰ ਆਮ ਤੌਰ ਤੇ ਟੈਲੀਵਿਜ਼ਨਾਂ ਤੇ, ਰੇਡੀਓ ਤੇ, ਅਖਬਾਰਾਂ ਦੇ ਵਿੱਚ ਕਰਦੇ ਹਾਂ ਕਿ ਲੋਕਾਂ ਨੂੰ ਕਨਸਟੀਟਿਊਸ਼ਨਲ ਜਿਹੜੇ ਰਾਈਟ ਮਿਲੇ ਹੋਏ ਆ, ਉਹਨਾਂ ਰਾਈਟਸ ਦੀ ਉਲੰਘਣਾ ਹੋ ਰਹੀ ਹੈ, ਉਹਨਾਂ ਰਾਈਟਸ ਦੇ ਉੱਤੇ ਅਮਲ ਨਹੀਂ ਹੋਣ ਦਿੱਤਾ ਜਾ ਰਿਹਾ, ਰੁਕਾਵਟਾਂ ਪਾਈਆਂ ਜਾ ਰਹੀਆਂ ਔਰ ਰੁਕਾਵਟਾਂ ਵੀ ਕਿਸੇ ਹੋਰ ਵੱਲੋਂ ਨਹੀਂ ਪਾਈਆਂ ਜਾ ਰਹੀਆਂ, ਸਟੇਟ ਵੱਲੋਂ, ਭਾਵ ਸਰਕਾਰ ਵੱਲੋਂ ਪਾਈਆਂ ਜਾ ਰਹੀਆਂ।
ਹੂੰ ਹੂੰ ਜੀ।
ਇਹ ਰੁਕਾਵਟਾਂ ਨਹੀਂ ਹੋਣੀਆਂ ਚਾਹੀਦੀਆਂ।
ਬਿਲਕੁਲ ਜੀ।
ਇਹਦੇ ਤੇ ਜਿਹੜਾ ਇਹ ਫੈਸਲਾ ਹੈ, ਇਹ ਬੜਾ ਮਹੱਤਵਪੂਰਨ ਆ। ਆਪਾਂ ਜਾਣਦੇ ਹਾਂ ਕਿ ਪਹਿਲਾਂ ਪੰਜਾਬ ਦੀਆਂ ਬੱਤੀ ਕਿਸਾਨ ਜਥੇਬੰਦੀਆਂ ਨੇ ਇਕੱਠਿਆਂ ਹੋ ਕੇ ਇਹ ਕੁਝ ਜਿਹੜੇ ਕਾਲੇ ਕਾਨੂੰਨ ਆਏ ਸੀ, ਉਹਨਾਂ ਦੇ ਖਿਲਾਫ ਮੋਰਚਾ ਸ਼ੁਰੂ ਕੀਤਾ ਸੀ ਔਰ ਉਹ ਮੋਰਚਾ ਫਿਰ ਜਿਹੜਾ ਹੈਗਾ ਦੇਸ਼ ਵਿਆਪੀ ਬਣ ਗਿਆ ਸੀ, ਜਿਹਦਾ ਨਾਂ ਫਿਰ ਸੰਯੁਕਤ ਕਿਸਾਨ ਮੋਰਚਾ ਰੱਖਤਾ ਸੀ।
ਹੂੰ ਹੂੰ ਜੀ। ਹੂੰ ਹੂੰ
ਔਰ ਉਸ ਕਿਸਾਨ ਮੋਰਚੇ ਨੇ ਬੜੀ ਵੱਡੀ ਜਿੱਤ ਪ੍ਰਾਪਤ ਕੀਤੀ ਸੀ ਬੜੇ ਲੰਬੇ ਸਮੇਂ ਬਾਅਦ, ਤੇ ਉਹਦੀ ਕੀਮਤ ਵੀ ਬੜੀ ਚੁਕਾਉਣੀ ਪਈ ਸੀ।
ਜੀ।
ਸੱਤ ਸੌ ਤੋਂ ਉੱਪਰ ਕਿਸਾਨਾਂ ਦੀਆਂ ਸ਼ਹੀਦੀਆਂ ਹੋਈਆਂ ਸੀ। ਭਾਵੇਂ ਗੁਰੂ ਨਾਨਕ ਦੇਵ ਸਾਹਿਬ ਦੇ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਪੁਰਬ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਮੁਆਫੀ ਵੀ ਮੰਗ ਲਈ ਸੀ, ਕਾਲੇ ਕਾਨੂੰਨ ਵਾਪਸ ਲੈਣ ਦੀ ਗੱਲ ਵੀ ਕਹਿਤੀ ਸੀ।
ਹੂੰ ਹੂੰ
ਔਰ ਜਦੋਂ ਕਿਸਾਨਾਂ ਨੂੰ ਉੱਥੋਂ ਉੱਠਣ ਲਈ ਬੇਨਤੀ ਕੀਤੀ ਕਿ ਜੀ ਹੁਣ ਤੁਹਾਡੀਆਂ ਮੰਗਾਂ ਮੰਨ ਲਈਆਂ ਤੇ ਤੁਸੀਂ ਚਲੇ ਜਾਓ, ਤਾਂ ਕਿਸਾਨ ਫਿਰ ਇਸ ਗੱਲ ਤੇ ਆ ਗਏ ਕਿ ਸਾਡੀ ਬੇਸਿਕ ਮੰਗ ਤਾਂ ਰਹਿੰਦੀ ਹੈ।
ਜੀ। ਹੂੰ ਹੂੰ
ਉਹ ਮੰਗ ਜਿਹੜੀ ਹੈਗੀ ਹੈ, ਉਹ ਹੈ ਕਿ ਸਾਨੂੰ ਐਮਐਸਪੀ ਦੀ ਜਿਹੜੀ ਹੈ ਕਾਨੂੰਨੀ ਗਰੰਟੀ ਦਿੱਤੀ ਜਾਵੇ, ਜਿਵੇਂ ਕਿ ਡਾਕਟਰ ਸਵਾਮੀਨਾਥਨ ਕਮੇਟੀ ਦੀਆਂ ਸਿਫਾਰਸ਼ਾਂ ਔਰ ਜਿਨ੍ਹਾਂ ਸਿਫਾਰਸ਼ਾਂ ਦੇ ਸੰਬੰਧ ਵਿੱਚ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਤੋਂ ਪਹਿਲਾਂ ਲੋਕਾਂ ਦੇ ਨਾਲ ਕਮਿਟਮੈਂਟ ਕੀਤੀ ਸੀ।
ਜੀ। ਜੀ।
ਮੈਂ ਜ਼ਿਕਰ ਕਰ ਦੇਵਾਂ ਕਿ ਅਸਲ ਦੇ ਵਿੱਚ ਜਿਹੜੀ ਕਮੇਟੀ ਸੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਅਗਵਾਈ ਵਾਲੀ, ਇਹ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਨੇ ਬਣਾਈ ਸੀ।
ਹੂੰ ਹੂੰ ਜੀ।
ਭਾਵੇਂ ਉਹ ਤੋਂ ਬਾਅਦ ਵੀ ਸਰਕਾਰ ਰਹੀ ਸੀ ਡਾਕਟਰ ਮਨਮੋਹਨ ਸਿੰਘ ਦੀ, ਪਰ ਅਮਲ ਉਦੋਂ ਵੀ ਨਹੀਂ ਹੋਇਆ ਸੀ ਤੇ ਅਮਲ ਅਗਾਂਹ ਨੂੰ ਵੀ ਨਹੀਂ ਹੋਇਆ।
ਹੂੰ ਹੂੰ
ਤਾਂ ਉਸ ਵੇਲੇ ਫਿਰ ਭਾਰਤ ਸਰਕਾਰ ਨੇ ਇੱਕ ਜਿਹੜਾ ਹੈਗਾ ਆਪਾਂ ਜਿਹਨੂੰ ਕਹਿ ਸਕਦੇ ਹਾਂ ਅਣਲਿਖਤ ਸਮਝੌਤਾ ਕਰ ਲਿਆ ਸੀ ਸਾਡੇ ਕਿਸਾਨਾਂ ਦੇ ਨਾਲ।
ਜੀ।
ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਅਸੀਂ ਜਿਹੜੀ ਹੈਗੀ ਹੈ ਐਮ ਐਸ ਪੀ ਵੀ ਦੇਵਾਂਗੇ, ਜਿਨ੍ਹਾਂ ਲੋਕਾਂ ਦੇ ਖਿਲਾਫ ਪਰਚੇ ਦਰਜ ਹੋਏ ਆ ਉਹ ਸਾਰੇ ਪਰਚੇ ਵੀ ਰੱਦ ਕਰਾਂਗੇ, ਜਿਹੜੇ ਕਿਸਾਨਾਂ ਦੀਆਂ ਸ਼ਹਾਦਤਾਂ ਹੋਈਆਂ ਉਹਨਾਂ ਨੂੰ ਅਸੀਂ ਮੁਆਵਜ਼ਾ ਵਗੈਰਾ ਵੀ ਦੇਵਾਂਗੇ, ਨੌਕਰੀਆਂ ਵੀ ਦੇਵਾਂਗੇ।
ਹੂੰ ਹੂੰ ਜੀ।
ਇੱਥੇ ਮੈਂ ਇਹ ਜ਼ਿਕਰ ਕਰ ਦੇਵਾਂ ਕਿ ਅਸਲ ਦੇ ਵਿੱਚ ਪੰਜਾਬ ਦੀ ਕੈਪਟਨ ਸਰਕਾਰ ਨੇ ਇਹਦੀ ਸ਼ੁਰੂਆਤ ਕੀਤੀ ਸੀ।
ਹੂੰ ਹੂੰ
ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੇ ਸ਼ਹੀਦ ਹੋਏ ਕਿਸਾਨ ਆ ਉਹਨਾਂ ਦੇ ਪਰਿਵਾਰਾਂ ਨੂੰ ਪੰਜ ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਫੈਸਲਾ ਕੀਤਾ ਸੀ ਔਰ ਪਰਿਵਾਰ ਦੇ ਇੱਕ ਬੰਦੇ ਨੂੰ ਨੌਕਰੀ ਦੇਣ ਦੀ ਵੀ ਉਹਨਾਂ ਨੇ ਜਿਹੜੀ ਹੈ ਉਹ ਕਮਿਟਮੈਂਟ ਕੀਤੀ ਸੀ ਤੇ ਉਹਦੇ ਵਿੱਚ ਪਹਿਰਾ ਵੀ ਦਿੱਤਾ ਸੀ।
ਜੀ। ਹੂੰ ਹੂੰ
ਪਰ ਜੇ ਆਪਾਂ ਦੇਖੀਏ ਕਿ ਸ਼ਹਾਦਤਾਂ ਇਕੱਲੀਆਂ ਪੰਜਾਬ ਦੀਆਂ ਨਹੀਂ ਨਾ ਹੋਈਆਂ, ਉਹਦੇ ਚ ਹਰਿਆਣੇ ਦੀਆਂ ਵੀ ਹੋਈਆਂ ਤੇ ਹੋਰਾਂ ਰਾਜਾਂ ਦੀਆਂ ਵੀ ਹੋਈਆਂ।
ਬਿਲਕੁਲ ਜੀ।
ਮੁਕੱਦਮੇ ਪੰਜਾਬ ਦੇ ਵਿੱਚ ਤਾਂ ਪੰਜਾਬ ਦੀ ਸਰਕਾਰ ਨੇ ਕੋਈ ਬਹੁਤੇ ਦਰਜ ਨਹੀਂ ਕੀਤੇ ਸੀ, ਜੇ ਦਰਜ ਕੀਤੇ ਤਾਂ ਵਾਪਸ ਲੈਣ ਦੀ ਗੱਲ ਕਰ ਲਈ।
ਹੂੰ ਹੂੰ
ਪਰ ਜਿਹੜੀਆਂ ਦੂਜੀਆਂ ਸਰਕਾਰਾਂ, ਖਾਸ ਕਰਕੇ ਜੇ ਆਪਾਂ ਹਰਿਆਣੇ ਦੀ ਸਰਕਾਰ ਕਹੀਏ, ਉਹਨਾਂ ਨੇ ਮੁਕੱਦਮੇ ਵਾਪਸ ਨਹੀਂ ਸੀ ਲਏ।
ਜੀ।
ਪਰ ਇਹੀ ਜਿਹੜਾ ਹੈਗਾ ਰੇਲਵੇ ਦਾ ਜਿਹੜਾ ਹੈਗਾ ਮਹਿਕਮਾ ਕੇਂਦਰ ਸਰਕਾਰ ਦੇ ਮਾਤਹਿਤ ਹੈ, ਉਹਦੇ ਪਰਚੇ ਵੀ ਖੜੇ ਸੀ।
ਹੂੰ
ਤਾਂ ਉਹ ਕਿਸਾਨਾਂ ਨਾਲ ਕਮਿਟਮੈਂਟ ਕਰ ਲਈ ਕਿ ਜੀ ਅਸੀਂ ਇਹ ਸਾਰਾ ਕੁਝ ਕਰ ਲਾਂਗੇ ਤੇ ਤੁਸੀਂ ਚਲੇ ਜਾਓ।
ਹੂੰ ਹੂੰ
ਕਿਸਾਨਾਂ ਦੇ ਇੱਕ ਧੜੇ ਨੇ ਗਲਤੀ ਇਹ ਕਰ ਲਈ ਕਿ ਉਹ ਆ ਕੇ ਚੋਣਾਂ 'ਚ ਕੁੱਦ ਪਏ। ਚੋਣਾਂ ਦੇ ਵਿੱਚ ਕਿਉਂਕਿ ਜਿਹੜੀ ਆਰਥਿਕ ਲੜਾਈ ਹੈ ਉਹ ਹੋਰ ਚੀਜ਼ ਹੁੰਦੀ ਹੈ, ਸਿਆਸਤ ਹੋਰ ਚੀਜ਼ ਹੁੰਦੀ ਹੈ।
ਹੂੰ ਹੂੰ
ਜਦੋਂ ਇਹ ਲੜਾਈ ਸ਼ੁਰੂ ਹੋਈ ਸੀ ਚੰਦੀ ਸਾਹਿਬ, ਤਾਂ ਇਸ ਲੜਾਈ ਦੇ ਵਿੱਚ ਜਿਹੜੇ ਲੋਕ ਗਏ ਸੀ ਉਹ 'ਚ ਅਕਾਲੀ ਵੀ ਸੀ, ਉਹ 'ਚ ਕਾਂਗਰਸੀ ਵੀ ਸੀ, ਉਹ 'ਚ ਕਾਮਰੇਡ ਵੀ ਸੀ, ਉਹਦੇ 'ਚ ਵੱਖ-ਵੱਖ ਤਰ੍ਹਾਂ ਦੇ ਲੋਕ ਹੋਰ ਵੀ ਸੀ।
ਜੀ।
ਔਰ ਜਦੋਂ ਚੋਣਾਂ ਦਾ ਡੰਕਾ ਵੱਜ ਗਿਆ ਤਾਂ ਆਪੋ ਆਪਣੀਆਂ ਪਾਰਟੀਆਂ ਨਾਲ ਚਲੇ ਗਏ।
ਹੂੰ ਹੂੰ
ਕਿਸਾਨ ਇਸ ਗੱਲ ਨੂੰ ਮਿਸਅੰਡਰਸਟੈਂਡਿੰਗ ਕਰ ਗਏ ਕਿ ਸਾਡੇ ਨਾਲ ਇੰਨੇ ਲੋਕ ਲੱਗੇ ਹੋਏ ਹੈ ਤੇ ਸਾਨੂੰ ਤਾਂ ਵੋਟਾਂ ਪਾਉਣਗੇ, ਉਹਨਾਂ ਨੇ ਵੋਟਾਂ ਨਹੀਂ ਪਾਈਆਂ।
ਹੂੰ
ਤੇ ਵੱਡੇ ਲੀਡਰ ਸਰਦਾਰ ਬਲਵੀਰ ਸਿੰਘ ਰਾਜੇਵਾਲ ਵਰਗੇ ਬੰਦੇ ਜਿਹੜੇ ਤਿੰਨ ਤਿੰਨ ਵਜ਼ੀਰਾਂ ਨੂੰ ਬੋਲਣ ਨਹੀਂ ਦਿੰਦੇ ਸੀ, ਉਹਨਾਂ ਦੇ ਮੂਹਰੇ ਡੱਕਾ ਲਾ ਦਿੰਦੇ ਸੀ, ਕੁਸਕ ਨਹੀਂ ਸਕਦੇ ਸੀ ਵਜ਼ੀਰ ਜਿਨ੍ਹਾਂ ਦੀ ਦਲੀਲ ਦੇ ਸਾਹਮਣੇ, ਤੇ ਉਹਨਾਂ ਦੀ ਵੀ ਜ਼ਮਾਨਤ ਜ਼ਬਤ ਹੋ ਗਈ ਸੀ।
ਜੀ। ਜੀ।
ਇਹਦੇ ਨਾਲ ਫਿਰ ਕਿਸਾਨ ਲਹਿਰ ਦੇ ਵਿੱਚ ਫੁੱਟ ਪੈ ਗਈ। ਪੰਜਾਬ ਦੇ ਵਿੱਚ ਜਿਹੜੀਆਂ ਦੋ ਧਿਰਾਂ ਸੀਗੀਆਂ ਉਹ ਦੋ ਧਿਰਾਂ ਇਹਨਾਂ ਤੋਂ ਅਲੱਗ ਹੋ ਗਈਆਂ।
ਹੂੰ ਹੂੰ
ਇੱਕ ਬੀਕੇਯੂ ਜਿਹੜੀ ਹੈਗੀ ਹੈ ਡੱਲੇਵਾਲ ਸਾਹਿਬ ਦੀ ਅਗਵਾਈ ਵਾਲੀ ਬੀਕੇਯੂ, ਉਹ ਅਲੱਗ ਹੋ ਗਈ ਤੇ ਉਹਨਾਂ ਨੇ ਆਪਣਾ ਕੁਝ ਹੋਰ ਤਰ੍ਹਾਂ ਨਾਲ ਮਿਲ ਕੇ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚਾ ਬਣਾ ਲਿਆ।
ਜੀ। ਹੂੰ ਹੂੰ
ਦੂਜੇ ਅੰਮ੍ਰਿਤਸਰ ਵਾਲੇ ਜਿਹੜੇ ਹੈਗੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ, ਉਹ ਹੋ ਗਏ।
ਜੀ।
ਇਹਨਾਂ ਨੇ ਫਿਰ ਮਿਲ ਕੇ ਆਪਣੇ ਪੱਧਰ ਦੇ ਉੱਤੇ ਇੱਕ ਮੋਰਚਾ ਲਾਇਆ ਕਿ ਜੀ ਅਸੀਂ ਉਹਨਾਂ ਮੰਗਾਂ ਦੀ ਪੂਰਤੀ ਵਾਸਤੇ ਦਿੱਲੀ ਨੂੰ ਜਾਂਦੇ ਹਾਂ।
ਜੀ।
ਦਿੱਲੀ ਨੂੰ ਜਾਣ ਵਾਸਤੇ ਜਦੋਂ ਇਹ ਤੁਰੇ ਇੱਥੋਂ ਤੇ ਫਿਰ ਦੋਨਾਂ ਥਾਵਾਂ ਦੇ ਉੱਤੇ, ਚਾਹੇ ਉਹ ਖਨੌਰੀ ਹੈ ਤੇ ਚਾਹੇ ਸ਼ੰਭੂ ਹੈ, ਉੱਥੇ ਪਹਿਲਾਂ ਬੈਰੀਕੇਡ ਲਾਏ ਗਏ, ਇਹਨਾਂ ਨੂੰ ਜਾਣ ਤੋਂ ਰੋਕਿਆ ਗਿਆ। ਜਿਵੇਂ ਕਿ ਕਿਸਾਨਾਂ ਦਾ ਪਹਿਲਾਂ ਵੀ ਪੈਂਤੜਾ ਸੀ, ਉਹਨਾਂ ਨੇ ਫੈਸਲਾ ਕਰ ਲਿਆ ਕਿ ਠੀਕ ਹੈ, ਅਸੀਂ ਅਮਨ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਹੀਂ ਲਵਾਂਗੇ, ਜਿੱਥੇ ਸਾਨੂੰ ਰੋਕਿਆ ਸੀ ਪੁਰਅਮਨ ਬਹਿ ਜਾਂਗੇ, ਤੇ ਕਿਸਾਨ ਉਦੋਂ ਤੋਂ ਉੱਥੇ ਬੈਠੇ ਹੈ।
ਹੂੰ
ਇਵੇਂ ਤੇ ਇੱਥੇ ਵੀ ਸਾਨੂੰ ਜਿਹੜੀ ਜ਼ਿਆਦਾ ਉਤਾਰਨੀ ਪਈ, ਸ਼ੁਭਕਰਨ ਸਿੰਘ ਨਾਂ ਦਾ ਮੁੰਡਾ ਸ਼ਹੀਦ ਹੋਇਆ, ਇੱਕ ਹੋਰ ਮੁੰਡਾ ਪ੍ਰਿਤਪਾਲ, ਉਹਦੇ ਤੇ ਕਹਿਰਾਂ ਦਾ ਜਿਹੜਾ ਹੈਗਾ ਤਸ਼ੱਦਦ ਹੋਇਆ, ਪਰ ਉਹ ਵਿਚਾਰਾ ਨਾ ਜਿਉਂਦਿਆਂ ਚ ਨਾ ਮਰਦਿਆਂ ਚ।
ਜੀ ਹੂੰ
ਤੇ ਕਈ ਹੋਰ ਮੁੰਡੇ ਜਿਵੇਂ ਕਿ ਵਾਟਰ ਕੈਨਨ ਵਾਲਾ ਆਪਾਂ ਦੇਖੀਏ ਮੁੰਡਾ, ਉਹ ਮੇਰੇ ਖਿਆਲ ਜਗਦੀਪ ਹੈ ਉਹਦਾ ਨਾਂ, ਉਹ ਜਿਹੜਾ ਹੈਗਾ ਉਹਨੂੰ ਵੀ ਅੰਦਰ ਫੜ ਕੇ ਬੰਦ ਕੀਤਾ ਹੋਇਆ ਔਰ ਉਹਦੇ ਤੇ ਵੀ ਤਸ਼ੱਦਦ ਕੀਤਾ ਹੋਇਆ, ਬੁਰੇ ਦਿਹਾੜੇ ਆ, ਉਹਦੇ ਤੋਂ ਤੁਰ ਨਹੀਂ ਹੁੰਦਾ, ਇੰਨਾ ਜ਼ਿਆਦਾ ਸਾਰਾ ਕੁਝ ਹੋਇਆ।
ਜੀ ਜੀ ਹੂੰ ਜੀ
ਤੇ ਕਿਸਾਨ ਜਿਹੜੇ ਹੈਗੇ ਪੁਰਅਮਨ ਬੈਠੇ ਰਹੇ। ਹਾਂ, ਵਿੱਚ ਵਿੱਚ ਇਹ ਵੀ ਗੱਲ ਉੱਠਦੀ ਸੀ ਕਿ ਜਦੋਂ ਆਪਣਾ ਤੁਹਾਡਾ ਮਾਡਲ ਕੋਡ ਆਫ ਕੰਡਕਟ ਲੱਗ ਗਿਆ ਸੀ, ਉਦੋਂ ਸਰਕਾਰ ਤੁਹਾਡੀ ਕੋਈ ਮੰਗ ਮੰਨ ਹੀ ਨਹੀਂ ਸਕਦੀ ਤੇ ਇਹ ਬੇਲੋੜੀ ਉੱਥੇ ਬੈਠਣ ਦੀ ਲੋੜ ਨਹੀਂ ਸੀ, ਇਹ ਨਹੀਂ ਸੀ ਚਾਹੀਦਾ।
ਹੂੰ ਜੀ
ਪਰ ਕਿਸਾਨ ਆਪਣੀ ਗੱਲ ਦੇ ਉੱਤੇ ਅੜੇ ਰਹੇ।
ਹੂੰ
ਹੁਣ ਸਵਾਲ ਇਹ ਪੈਦਾ ਹੁੰਦਾ ਕਿ ਫਿਰ ਕਿਸਾਨਾਂ ਦਾ ਤੇ ਅੰਬਾਲੇ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਦਾ ਇੱਕ ਆਪਸੀ ਟਕਰਾਅ ਹੋਣਾ ਸ਼ੁਰੂ ਹੋ ਗਿਆ।
ਜੀ
ਟਕਰਾਅ ਗੱਲਾਂ ਬਾਤਾਂ 'ਚ ਹੀ ਹਾਲੇ ਤੱਕ ਉਵੇਂ ਨਹੀਂ ਆਇਆ ਹੋਇਆ, ਜਿਵੇਂ ਕਿ ਪਹਿਲਾਂ ਆਪਾਂ ਕਹਿ ਸਕਦੇ ਹਾਂ ਵੀ ਡਾਂਗੋ ਸੋਟੀ ਨਹੀਂ ਹੋਈ ਸੀ, ਗੱਲੀਂ ਬਾਤੀਂ ਉਹਨਾਂ ਦਾ ਟਕਰਾਅ ਕਾਫੀ ਹੋਇਆ ਸੀ, ਕਿਉਂਕਿ ਜਿਹੜੀ ਅੰਬਾਲੇ ਦੀ ਮਾਰਕੀਟ ਹੈ, ਅੰਬਾਲੇ ਦੀ ਮਾਰਕੀਟ ਪੰਜਾਹ ਪਰਸੈਂਟ ਜਿਹੜੀ ਆ ਪੰਜਾਬ ਦੇ ਪਿੰਡਾਂ ਤੇ ਆਧਾਰਿਤ ਹੈ।
ਹੂੰ ਹੂੰ ਜੀ
ਪੰਜਾਬ ਦੇ ਪਿੰਡਾਂ 'ਚੋਂ ਜਿਹੜੇ ਲੋਕ ਉਸ ਮਾਰਕੀਟ ਦੇ ਵਿੱਚ ਖਰੀਦੋ ਫਰੋਖਤ ਕਰਨ ਜਾਂਦੇ ਆ, ਉਹਨਾਂ ਨੂੰ ਵੀ ਪ੍ਰੋਬਲਮ ਹੈ, ਉੱਥੋਂ ਦੇ ਵਪਾਰੀਆਂ ਨੂੰ ਇੱਥੇ ਆਉਣ 'ਚ ਵੀ ਪ੍ਰੋਬਲਮ ਹੈ।
ਹੂੰ ਜੀ
ਔਰ ਕਿਉਂਕਿ ਤੁਹਾਨੂੰ ਪਤਾ ਵੀ ਉੱਥੇ ਡਰੇਨ ਵੀ ਚੱਲਦੀ ਹੈ, ਪੁਲ ਦੇ ਉੱਤੇ ਵੱਡੇ ਵੱਡੇ ਬੈਰੀਕੇਡ ਲਾਏ ਹੋਏ ਹੈ, ਲੰਘਣ ਉੱਥੋਂ ਦਿੱਤਾ ਨਹੀਂ ਜਾ ਰਿਹਾ ਕਿਸੇ ਨੂੰ, ਤਾਂ ਉਹ ਆਪਸ ਵਿੱਚ ਥੋੜਾ ਜਿਹਾ ਉਹਨਾਂ ਦਾ ਗੁੱਸਾ ਮਸਾਲਾ ਵਧਿਆ ਗਿਆ।
ਜੀ ਜੀ
ਇਸੇ ਅਰਸੇ ਦੌਰਾਨ ਕਿਸੇ ਸੱਜਣ ਨੇ, ਪੰਜ ਛੇ ਮਹੀਨਿਆਂ ਤੋਂ ਇਹ ਅੰਦੋਲਨ ਚੱਲੀ ਜਾਂਦਾ ਹੈ, ਕਿਸੇ ਸੱਜਣ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਪਾਤੀ ਕਿ ਜਿਹੜੀ ਇਹ ਚੰਡੀਗੜ੍ਹ ਦਿੱਲੀ ਲਾਈਨ ਹੈ, ਸੜਕ ਹੈ, ਇਹ ਸਾਡੀ ਲਾਈਫ ਲਾਈਨ ਹੈ, ਇਹਦੇ ਤੇ ਰੁਕਾਵਟ ਕਿਉਂ ਪਾਈ ਹੈ, ਇਹਦੇ ਤੇ ਵਿਚਾਰ ਹੋਣਾ ਚਾਹੀਦਾ ਹੈ।
ਹੂੰ ਹੂੰ ਜੀ ਜੀ
ਸੋ ਇਹ ਮਾਮਲਾ ਕਾਫੀ ਪੁਰਾਣਾ ਹੈ, ਕਈ ਮਹੀਨਿਆਂ ਤੋਂ, ਤੇ ਇਹਦੇ ਤੇ ਲਗਾਤਾਰ ਜਿਹੜੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਸੁਣਵਾਈ ਕਰਦੀ ਆ ਰਹੀ ਸੀ ਤੇ ਕੱਲ੍ਹ ਇਹਦਾ ਫੈਸਲਾ ਆ ਗਿਆ।
ਜੀ
ਕੱਲ੍ਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਬੜੇ ਸਾਫ਼ ਸ਼ਬਦਾਂ ਦੇ ਵਿੱਚ ਹਰਿਆਣਾ ਸਰਕਾਰ ਨੂੰ ਇਹ ਹਦਾਇਤ ਕਰਦੀ ਹੈ ਕਿ ਇਹ ਬੈਰੀਕੇਡ ਖੋਲੋ।
ਜੀ
ਉਹਨਾਂ ਦੇ ਵਕੀਲ ਨੇ, ਜਿਹੜਾ ਸਰਕਾਰੀ ਵਕੀਲ ਸੀ, ਉਹਨੇ ਦਲੀਲ ਦਿੱਤੀ ਜੀ ਇਹ ਲੋਕ ਜਾਣਾ ਚਾਹੁੰਦੇ ਆ ਦਿੱਲੀ ਵੱਲ ਨੂੰ।
ਹੂੰ
ਕਹਿੰਦੇ ਵੀ ਕਿਉਂ ਰੋਕਿਆ ਤੁਸੀਂ ਇਹਨਾਂ ਨੂੰ, ਇਹਨਾਂ ਨੂੰ ਤੁਸੀਂ ਰੋਕ ਹੀ ਨਹੀਂ ਸਕਦੇ।
ਜੀ
ਅਮਨ ਇਹ ਜਿਹੜੀ ਹੈਗੀ ਹੈ ਬੁਨਿਆਦੀ ਹੱਕ ਹੈ ਇਹਨਾਂ ਦਾ, ਇਹਨਾਂ ਦਾ ਸੰਵਿਧਾਨਕ ਹੱਕ ਹੈ ਕਿ ਇਹ ਆਪਣਾ ਪ੍ਰੋਟੈਸਟ ਕਰਨ।
ਜੀ ਹੂੰ ਹੂੰ
ਤੁਹਾਡੇ ਨਾਲ ਤਾਂ ਇਹਨਾਂ ਦੀ ਲੜਾਈ ਨਹੀਂ, ਇਹਨਾਂ ਦੀ ਲੜਾਈ ਤਾਂ ਕੇਂਦਰ ਸਰਕਾਰ ਨਾਲ ਹੈ, ਦਿੱਲੀ ਨੂੰ ਜਾਂਦੇ ਆ, ਤੁਸੀਂ ਇਹਨਾਂ ਨੂੰ ਰਾਹ 'ਚ ਕਿਉਂ ਰੋਕਿਆ?
ਜੀ
ਔਰ ਉੱਥੇ ਜਿਹੜੇ ਬੈਰੀਕੇਡ ਲਾਏ ਆ ਚੰਦੀ ਸਾਹਿਬ, ਉਹ ਬੈਰੀਕੇਡ ਹੈ ਨਹੀਂ ਜਿਵੇਂ ਪਹਿਲਾਂ ਲਾਏ ਸੀ।
ਬਿਲਕੁਲ ਜੀ।
ਪਹਿਲਾਂ ਬੈਰੀਕੇਡ ਉਹਨਾਂ ਨੇ ਊਂ ਲਾਤੇ ਸੀ ਵੀ ਟਰੱਕ ਭਰ ਭਰ ਕੇ ਉਹਨਾਂ ਨੇ ਪੱਕੀਆਂ ਕੰਧਾਂ ਹੀ ਕੱਢ ਦਿੱਤੀਆਂ ਉੱਥੇ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਨਾਂ ਨੂੰ ਰਿਮੂਵ ਕਰੋ।
ਜੀ
ਔਰ ਬੜੀ ਹਾਸੋਹੀਣੀ ਦਲੀਲ ਦਿੱਤੀ ਉੱਥੇ ਹਰਿਆਣਾ ਸਰਕਾਰ ਦੇ ਸਰਕਾਰੀ ਵਕੀਲ ਨੇ।
ਜੀ
ਉਹ ਕਹਿੰਦਾ ਜੀ ਫੇਰ ਇਹ ਲੋਕ ਜਿਹੜੇ ਹੈਗੇ ਆ ਇਹ ਐਸਪੀ ਅੰਬਾਲਾ ਦਾ ਘਿਰਾਓ ਕਰਨਗੇ।
ਹੂੰ ਹੂੰ
ਤੇ ਮਾਨਯੋਗ ਹਾਈ ਕੋਰਟ ਨੇ ਫਿਰ ਕਹਿੰਦਾ ਕਿ ਫਿਰ ਕੀ ਹੋ ਗਿਆ, ਘਿਰਾਓ ਕਰਨਾ ਇਹਨਾਂ ਦਾ ਰਾਈਟ ਹੈ।
ਜੀ
ਕਹਿੰਦੇ ਜੀ ਇਹ ਫਿਰ ਉੱਥੇ ਹੋਰ ਡਿਸਟਰਬੈਂਸ ਕ੍ਰੀਏਟ ਕਰਨਗੇ। ਉਹ ਕਹਿੰਦੇ ਵੀ ਵਰਦੀਧਾਰੀ ਲੋਕ ਤੁਸੀਂ ਡਰਦੇ ਕਿਉਂ?
ਹੂੰ ਹੂੰ
ਤੁਸੀਂ ਲੋਕਾਂ ਨੂੰ ਪ੍ਰੋਟੈਕਟ ਕਰਨਾ, ਇਹਨਾਂ ਨੂੰ ਤੁਸੀਂ ਕਿਉਂ ਰੋਕਦੇ ਹੋ?
ਜੀ।
ਇਹ ਤੁਸੀਂ ਰੋਕ ਨਹੀਂ ਸਕਦੇ, ਇਹ ਪ੍ਰੋਟੈਸਟ ਕਰਨ, ਕੁਝ ਵੀ ਕਰਨ। ਕਿਉਂਕਿ ਅੰਬਾਲੇ ਦੇ ਐਸਪੀ ਦੇ ਘਿਰਾਓ ਕਰਨ ਦਾ ਜਿਹੜਾ ਫੈਸਲਾ ਕੀਤਾ ਹੋਇਆ ਸੀ ਜੀ, ਉਹ ਇਸ ਕਰਕੇ ਕੀਤਾ ਹੋਇਆ ਸੀ, ਉਹ ਮੁੰਡਾ ਜਿਹੜਾ ਵਾਟਰ ਕੈਨਨ ਵਾਲਾ ਹੈ, ਉਹਨੂੰ ਜਿਹੜਾ ਹੈਗਾ ਤਸ਼ੱਦਦ ਕੀਤਾ, ਉਹਦੀ ਰਿਹਾਈ ਨੂੰ ਲੈ ਕੇ ਉਹਨਾਂ ਨੇ ਇੱਕ ਪ੍ਰੋਟੈਸਟ ਕਰਨ ਵਾਸਤੇ ਤਾਰੀਖ ਮਿੱਥੀ ਹੋਈ ਹੈ।
ਜੀ ਜੀ ਜੀ।
ਸੋ ਕੁੱਲ ਮਿਲਾ ਕੇ ਉਹਨਾਂ ਨੇ ਇਹ ਕਹਿ ਦਿੱਤਾ ਕਿ ਤੁਸੀਂ ਕਾਨੂੰਨ ਮੁਤਾਬਕ ਕਾਰਵਾਈ ਕਰ ਸਕਦੇ ਹੋ, ਲੇਕਿਨ ਰੁਕਾਵਟਾਂ ਨਹੀਂ ਪਾ ਸਕਦੇ, ਇਹਨੂੰ ਖੋਲੋ।
ਹੂੰ ਹੂੰ ਜੀ।
ਇਹਦੇ ਤੇ ਫਿਰ ਇਹ ਪੁੱਛਿਆ ਵੀ ਪੰਜਾਬ ਸਰਕਾਰ, ਉਹ ਕਹਿੰਦੇ ਪੰਜਾਬ ਸਰਕਾਰ ਆਪਣੀ ਜਿਹੜੀ ਹੈਗੀ ਹੈ, ਜਿਹੜੀ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਵਾਸਤੇ ਕਾਨੂੰਨੀ ਤੌਰ ਤੇ ਬੰਦਿਸ਼ ਹੈ, ਉਹ ਵੀ ਆਪਣਾ ਕਾਨੂੰਨੀ ਤੌਰ ਤੇ ਪ੍ਰੋਗਰਾਮ ਕਰੂਗੀ।
ਹੂੰ
ਪਰ ਇਹ ਜਿਹੜਾ ਫੈਸਲਾ ਹੈ ਬਹੁਤ ਵਧੀਆ ਫੈਸਲਾ ਹੈ, ਕਿਉਂਕਿ ਲੋਕਾਂ ਦਾ ਜਿਹੜਾ ਸੰਘਰਸ਼ ਕਰਨ ਦਾ ਰਾਈਟ ਹੈ, ਜਿਹੜਾ ਸੰਵਿਧਾਨ ਨੇ ਦਿੱਤਾ ਹੋਇਆ, ਉਹਦੀ ਵਿਆਖਿਆ ਕਰਤੀ ਤੇ ਬਾਖੂਬੀ ਕਰਤੀ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ, ਔਰ ਕਿਸਾਨਾਂ ਨੇ ਵੀ ਇਹਦੇ ਤੇ ਤਸੱਲੀ ਪ੍ਰਗਟ ਕੀਤੀ ਹੈ।
ਜੀ। ਹੂੰ ਜੀ।
ਪਰ ਕਿਸਾਨਾਂ ਨੇ ਕਹਿ ਦਿੱਤਾ ਕਿ ਅਗਲੇ ਦਿਨਾਂ ਦੇ ਵਿੱਚ ਸੋਲਾਂ ਤਾਰੀਖ ਨੂੰ ਸਾਡੀ ਮੀਟਿੰਗ ਹੈ, ਉਸ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕਰਾਂਗੇ ਕਿ ਦਿੱਲੀ ਨੂੰ ਤਾਂ ਫਿਰ ਅਸੀਂ ਜਾਵਾਂਗੇ ਜਾਵਾਂਗੇ, ਦਿੱਲੀ ਨੂੰ ਚਾਲੇ ਪਾਵਾਂਗੇ, ਉਸ ਪਾਸੇ ਨੂੰ ਅਸੀਂ ਜਾਵਾਂਗੇ ਦਿੱਲੀ, ਔਰ ਉਹਨਾਂ ਨੇ ਫੈਸਲਾ ਉੱਥੇ ਕਰ ਰਹੇ ਨੇ।
ਹੂੰ ਜੀ। ਹੂੰ
ਕੁੱਲ ਮਿਲਾ ਕੇ ਜੇ ਆਪਾਂ ਦੇਖੀਏ ਤੇ ਬਹੁਤ ਵਧੀਆ ਫੈਸਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ, ਔਰ ਇਹਦੀ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਥੋੜੀ ਹੈ। ਬੜੇ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਲੋਕਾਂ ਦਾ ਜਿਹੜਾ ਸੰਘਰਸ਼ ਕਰਨ ਦਾ, ਆਪਣੇ ਹੱਕਾਂ ਲਈ ਲੜਨ ਦਾ ਬੁਨਿਆਦੀ ਹੱਕ ਹੈ, ਬੁਨਿਆਦੀ ਅਧਿਕਾਰ ਹੈ, ਸੰਵਿਧਾਨ ਨੇ ਦਿੱਤਾ ਹੋਇਆ, ਉਹਦੇ ਤਹਿਤ ਉਹਨਾਂ ਨੇ ਜਿਹੜੀ ਹੈ ਬੜੀ ਕਲੀਅਰ ਕੱਟ ਡਾਇਰੈਕਸ਼ਨ ਜਿਹੜੀਆਂ ਉਹ ਦੇ ਦਿੱਤੀਆਂ ਜੀ।
ਜੀ। ਹੂੰ ਬਿਲਕੁਲ ਜੀ, ਚੱਲਦੇ ਆਪਾਂ ਪਹਿਲੀ ਕਾਲ ਤੇ। ਹਾਂਜੀ ਸ਼ੇਰਗਿੱਲ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਰਾ ਜੀ।
ਹਾਂਜੀ ਢਿੱਲੋਂ ਸਾਹਿਬ, ਵੈਸੇ ਭਾਜਪਾ ਵਾਲੇ ਚੋਣਾਂ ਤੋਂ ਪਹਿਲਾਂ ਵੀ ਤੇ ਜਾਂ ਪਿਛਲੇ ਕੁਝ ਸਮੇਂ ਤੋਂ ਰਾਹੁਲ ਗਾਂਧੀ ਨੂੰ ਨਾੜੀ ਜਾਂ ਮਿੱਥਦੇ ਸੀ ਤੇ ਕੀ ਕੀ ਨਾਮ ਵੀ ਦਿੱਤੇ, ਮੈਂ ਤਾਂ ਉਹ ਨਸ਼ਰ ਨਹੀਂ ਕਰਨਾ ਚਾਹੁੰਦਾ, ਤੇ ਕਾਂਗਰਸ ਦਾ ਸਾਹਿਬਜ਼ਾਦਾ ਕਹਿੰਦੇ ਸੀ।
ਹੂੰ ਹੂੰ ਜੀ
ਹੁਣ ਉਹਦੇ ਜਿਹੜੇ ਭਾਸ਼ਣ ਆਪਾਂ ਅੱਗੇ ਵੀ ਜ਼ਿਕਰ ਕੀਤਾ ਸੀ, ਉਹਨੇ ਦਿੱਤਾ, ਇੱਕ ਭਾਜਪਾ ਦਾ ਵਿਧਾਇਕ ਕਹਿੰਦਾ ਮੇਰੇ ਹਿੰਦੂਆਂ ਦੀ ਜਿਹੜੀ ਸਵੈਮਾਨ ਨੂੰ ਸੱਟ ਮਾਰੀ ਆ, ਜੇ ਉਹਨਾਂ ਨੂੰ ਬੇਚ ਕੀਤਾ ਹੈਗਾ, ਤੇ ਇਹਦੇ ਕਮਰੇ 'ਚ ਬੰਦ ਕਰਕੇ ਚਪੇੜਾਂ ਮਾਰਨੀਆਂ ਚਾਹੀਦੀਆਂ।
ਜੀ। ਹੂੰ
ਦੇਖੋ ਕੀ ਇਹ ਭਾਸ਼ਾ ਜੀ, ਕੀ ਇਹ ਜੇ ਭਾਜਪਾ ਦੀ ਉਸੇ ਉੱਥੇ ਹੀ ਮਾਨਸਿਕਤਾ ਖੜੀ ਹੈ, ਜਦੋਂ ਕਿ ਹਾਲਾਂਕਿ ਉਹ ਵਿਰੋਧੀ ਧਿਰ ਦਾ ਨੇਤਾ ਹੈ ਤੇ ਉਹਦਾ ਚੰਗਾ ਅਹੁਦਾ ਤੇ ਸਤਿਕਾਰਤ ਅਹੁਦਾ ਹੈ।
ਹੂੰ
ਇਹਦੇ ਬਾਰੇ ਦਿਓ ਜੀ ਮਾਨਸਿਕਤਾ ਬਾਰੇ। ਦੂਜਾ ਜੀ, ਇਹ ਪੰਜਾਬ ਦੇ ਵਿੱਚ ਬਾਰਾਂ ਤਰੀਕ ਨੂੰ ਭਾਜਪਾ ਸਾਰੇ ਪੰਜਾਬ ਦੀ ਮੀਟਿੰਗ ਰੱਖ ਰਹੀ ਹੈ, ਕੀ ਰਣਨੀਤੀ ਬਣਾ ਰਹੀ ਹੈ ਢਿੱਲੋਂ ਸਾਹਿਬ? ਆਉਣ ਵਾਲੀਆਂ ਸਤਾਈ ਦੀਆਂ ਤਿਆਰੀਆਂ ਜਾਂ ਹੋਰ ਕੋਈ ਰਣਨੀਤੀ ਆ? ਹਾਂਜੀ, ਇਹਦੇ ਬਾਰੇ ਚਾਨਣਾ ਪਾਇਓ ਢਿੱਲੋਂ ਸਾਹਿਬ।
ਜੀ।
ਹਾਂਜੀ।